ਸਾਨੂੰ ਸਵੇਰੇ ਦਸ ਵਜੇ ਪਤਾ ਲੱਗਿਆ ਸੀਗਾ ਜੀ।
ਤੇ ਕਿਹੜੇ ਸ਼ਹਿਰ ਦੇ ਵਿੱਚ ਸੀਗਾ ਬੇਟਾ ਤੁਹਾਡਾ?
ਹੈਂ ਜੀ?
ਬੇਟਾ ਕਿਹੜੇ ਸ਼ਹਿਰ 'ਚ ਸੀ?
ਮੌਂਟਰੀਅਲ।
ਜਿਹੜੇ ਦੂਸਰੇ ਦੋ ਬੱਚੇ ਸੀ ਨਾਲ, ਜਿੱਦਾਂ ਬੇ- ਬੇਟੀ ਸੀ ਜਿਹੜੀ ਉਹ?
ਇੱਕ ਤਾਂ ਮੇਰੀ ਭਤੀਜੀ ਸੀਗੀ ਜੀ, ਇੱਕ ਸਮਾਣੇ ਤੋਂ ਕੁੜੀ ਸੀ।
ਅੱਛਾ ਜੀ।
ਹਾਂਜੀ।
ਚਾਹੁੰਦੇ ਹਾਂ ਜੀ ਫਿਰ ਉਹਨਾਂ ਦੀ ਡੈੱਡ ਬੋਡੀ ਲੈਂਦੇ ਆ ਜੀ, ਛੇਤੀ ਸਾਡੀ ਹੈਲਪ ਕਰੀ ਜਾਵੇ।
ਕੀ ਨਾਮ ਦੱਸਿਆ ਸੀ ਤੁਸੀਂ ਆਪਣਾ?
ਰਣਜੀਤ ਸਿੰਘ ਜੀ।
ਹਾਂਜੀ, ਕਿੱਥੇ ਦੇ ਰਹਿਣ ਵਾਲੇ ਹੋ?
ਮਲੌਦ ਰੋੜੀਆਂ ਜੀ।
ਹਾਂਜੀ ਸਰ, ਜਿਹੜੇ ਬੱਚੇ ਅ, ਹਾਦਸਾਗ੍ਰਸਤ ਹੋਏ ਨੇ ਕੈਨੇਡਾ ਵਿੱਚ, ਉਹ ਕੀ ਲੱਗਦੇ ਸੀ ਤੁਹਾਡੇ ਬੱਚੇ?
ਹਾਂਜੀ। ਮੇਰਾ ਬੇਟਾ ਸੀ ਨਵਜੋਤ ਸਿੰਘ।
ਹਾਂਜੀ, ਕਿੰਨੀ ਉਮਰ ਸੀ ਉਹਦੀ?
ਤਕਰੀਬਨ ਉੱਨੀ ਸਾਲ।
ਹਾਂਜੀ।
ਉੱਨੀ ਸਾਲ ਤਕਰੀਬਨ।
ਅੱਛਾ, ਕਿੰਨੀ ਦੇਰ ਪਹਿਲਾਂ ਗਿਆ ਸੀ ਇੱਥੋਂ?
ਸਤਾਰਾਂ ਅਪ੍ਰੈਲ ਜੀ।
ਅੱਛਾ, ਸਤਾਰਾਂ ਅਪ੍ਰੈਲ ਨੂੰ ਗਿਆ ਜੀ।
ਹਾਂਜੀ।
ਅਤੇ ਜਿਹੜੇ ਤਿੰਨ ਬੱਚੇ ਜਿੱਦਾਂ ਕਿ ਹਾਦਸਾ ਹਾ- ਹਾਦਸਾਗ੍ਰਸਤ ਹੋਏ ਨੇ, ਅਤੇ ਕਿੱਦਾਂ ਹੋਏ ਨੇ, ਮਤਲਬ ਕਦੋਂ ਤੁਹਾਨੂੰ ਪਤਾ ਲੱਗਦਾ?
ਇੱਕ ਸਾਨੂੰ ਸਵੇਰੇ ਦਸ ਵਜੇ ਪਤਾ ਲੱਗਿਆ ਸੀਗਾ ਜੀ।
ਹੂੰ। ਅਤੇ ਕਿਹੜੇ ਸ਼ਹਿਰ ਦੇ ਵਿੱਚ ਸੀਗਾ ਬੇਟਾ ਤੁਹਾਡਾ?
ਹੈਂ ਜੀ?
ਬੇਟਾ ਕਿਹੜੇ ਸ਼ਹਿਰ 'ਚ ਸੀ?
ਮੌਂਟਰੀਅਲ।
ਜਿਹੜੇ ਦੂਸਰੇ ਦੋ ਬੱਚੇ ਸੀ ਨਾਲ, ਜਿੱਦਾਂ ਬੇ- ਬੇਟੀ ਸੀ ਜਿਹੜੀ ਉਹ?
ਇੱਕ ਤਾਂ ਮੇਰੀ ਭਤੀਜੀ ਸੀਗੀ ਜੀ, ਇੱਕ ਸਮਾਣੇ ਤੋਂ ਕੁੜੀ ਸੀ।
ਅੱਛਾ ਜੀ।
ਹਾਂਜੀ।
ਅਤੇ ਕਿਸ ਤਰ੍ਹਾਂ, ਮਤਲਬ ਕਿਹਤੋਂ ਪਤਾ ਲੱਗਿਆ ਤੁਹਾਨੂੰ ਫਿਰ?
ਸਾਨੂੰ ਬਾਹਰੋਂ ਫੋਨ ਆਇਆ ਜੀ ਫਿਰ ਭਤੀਜੇ ਦਾ।
ਅੱਛਾ ਜੀ। ਅਤੇ ਉੱਥੇ ਉਹ ਸਟੱਡੀ ਬੇਸ 'ਤੇ ਗਿਆ ਸੀ?
ਹਾਂ, ਸਟੱਡੀ 'ਤੇ ਸੀਗੇ ਜੀ।
ਬਾਈ ਜੀ ਦੇਖੋ, ਬੜਾ ਦੁੱਖ ਦੀ ਗੱਲ ਆ, ਹੁਣ ਕੀ ਚਾਹੁੰਦੇ ਹੋ ਤੁਸੀਂ ਮਤਲਬ ਕਿ?
ਅਸੀਂ ਸਰਕਾਰ ਤੋਂ ਚਾਹੁੰਦੇ, ਪੰਜਾਬ ਸਰਕਾਰ ਤੋਂ, ਸੈਂ ਸੈਂਟਰ ਔਰ ਇੰਡੀਆ ਤੋਂ ਚਾਹੁੰਦੇ ਬੱਚਿਆਂ ਨੂੰ ਜਲਦੀ ਤੋਂ ਜਲਦੀ ਡੈੱਡ ਬੋਡੀ ਇੱਥੇ ਆਈਆਂ ਜਾਣ, ਨਾਲ- ਨਾਲੇ ਸਾਡੇ ਸਹਿਯੋਗ ਕੀਤਾ ਜਾਵੇ।
ਹਰਮਨਪ੍ਰੀਤ ਕੌਰ ਸੋਮਲ।
ਅੱਛਾ, ਬੇਟੀ ਤੁਹਾਡੀ ਕਿੰਨੀ ਦੇਰ ਤੋਂ ਮਤਲਬ ਕੈਨੇਡਾ ਵਿੱਚ ਸੀਗੇ ਜੀ?
ਉਹ ਸੀਗੇ ਜੀ ਪੰਜ ਸਾਲ ਤੋਂ ਉੱਪਰ ਸੀ- ਹੋ ਗਿਆ ਸੀ ਟਾਈਮ।
ਕਿਆ ਅਤੇ ਮੈਰਿਡ ਸੀ ਉਹ, ਮੈਰਿਜ ਹੋਈ ਸੀ ਉਹਨਾਂ ਦੀ?
ਛੇ। ਨਹੀਂ, ਅਨਮੈਰਿਡ।
ਦੋਨੇ ਬੱਚੇ ਆਪਣੇ ਕੁਆਰੇ ਸੀਗੇ?
ਹਾਂਜੀ।
ਅਤੇ ਬਾਈ ਜੀ ਕੀ ਕਹਿਣਾ ਅ, ਚਾਹੋਗੇ? ਬੜਾ ਦੁੱਖ, ਵੱਡਾ ਦੁੱਖ ਪਿਆ ਪਰਿਵਾਰ ਦੇ ਉੱਤੇ, ਅਤੇ ਕੀ ਕਹੋਗੇ ਤੁਸੀਂ ਹੁਣ, ਕੀ ਚਾਹੁੰਦੇ ਹੋ, ਕੀ ਪਰਿਵਾਰ ਕੀ ਚਾਹੁੰਦਾ?
ਅਸੀਂ ਚਾਹੁੰਦੇ ਹਾਂ ਜੀ ਫਿਰ ਉਹਨਾਂ ਦੀ ਡੈੱਡ ਬੋਡੀ ਲੈਂਦੇ ਆ ਜੀ, ਛੇਤੀ ਸਾਡੀ ਹੈਲਪ ਕਰੀ ਜਾਵੇ, ਜਲਦੀ ਤੋਂ ਜਲਦੀ ਵੀ ਭੇਜਿਆ ਜਾਵੇ ਉਹਨਾਂ ਦਾ ਕਰੀਏ।
ਜਲਦੀ ਜਲਦੀ ਸਾਨੂੰ ਭੇਜੀ ਜਾਵੇ, ਉਹਨਾਂ ਦਾ ਕਿਰਿਆ ਕਰਮ ਕਰੇ।
ਕਹਿਣਾ ਚਾਹਾਂਗੇ, ਜਿਹੜਾ ਸਾਡਾ ਭਤੀਜਾ ਨਵਜੋਤ ਸਿੰਘ ਸੋਮਲ ਤੇ ਹਰਮਨ ਕੌਰ ਸੋਮਲ ਦੀ ਉੱਧਰ ਡੈਥ ਹੋਈ ਆ ਐਕਸੀਡੈਂਟ ਦੇ ਵਿੱਚ।
ਸਰਕਾਰ ਉਹਨਾਂ ਦੀਆਂ ਲਾਸ਼ਾਂ ਨੇ ਜਿਹੜੀਆਂ ਜਲਦੀ ਤੋਂ ਜਲਦੀ ਸਾਡੀ ਹੈਲਪ ਕਰਕੇ ਉਹਨਾਂ ਨੂੰ ਇੱਥੇ ਪਹੁੰਚਾਵੇ, ਤਾਂ ਕਿ ਉਹ ਪਰਿਵਾਰ 'ਤੇ ਜਿਹੜਾ ਦੁੱਖਾਂ ਦਾ ਪਹਾੜ ਪਿਆ ਹੋਇਆ ਉਹ ਦਿਲ ਨੂੰ ਦਿਲਾਸਾ ਮਿਲ ਸਕੇ। ਔਰ ਸਾਡੇ ਸਾਰੇ ਮਲੌਦ ਵੱਲੋਂ ਅਤੇ ਸਾਡੇ ਏਰੀਏ ਵੱਲੋਂ ਬਹੁਤ ਹੀ ਦੁੱਖ ਪ੍ਰਗਟ ਕੀਤਾ ਗਿਆ, ਸਾਡੇ ਨਾਲ ਆ ਕੇ ਦੁੱਖ ਸਾਂਝਾ ਕੀਤਾ ਗਿਆ। ਅਸੀਂ ਸਾਰੇ ਲੋਕਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਸਾਡੇ ਦੁੱਖਾਂ ਨੂੰ ਥੋੜ੍ਹਾ ਜਿਹਾ ਹੌਸਲਾ ਸਾਨੂੰ ਦਿੱਤਾ ਆ ਕੇ।
ਸਰ, ਸਰਕਾਰ ਤੋਂ ਕੀ ਮੰਗ ਕਰਦੇ ਹੋ, ਗੌਰਮੈਂਟ ਆਫ ਇੰਡੀਆ ਤੋਂ?
ਸਰਕਾਰ ਤੋਂ ਅਸੀਂ ਇਹੀ ਮੰਗ ਕਰਦੇ ਹਾਂ ਜੀ ਵੀ ਸਾਡੀਆਂ ਬੱਚਿਆਂ ਦੀਆਂ ਜਿਹੜੀਆਂ ਲਾਸ਼ਾਂ ਨੇ ਉਹ ਸਹੀ ਟਾਈਮ 'ਤੇ ਜਲਦੀ ਤੋਂ ਜਲਦੀ ਸਾਡੇ ਕੋਲ ਇੱਥੇ ਪਹੁੰਚਾਈਆਂ ਜਾਣ, ਸਾਡੀ ਹੈਲਪ ਕੀਤੀ ਜਾਵੇ।